ਹੈਲੋ।
ਹਾਂਜੀ ਹਾਂਜੀ, ਹੈਲੋ।
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੋਰ ਸਭ ਕੀ ਹਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੈ ਠੀਕ ਹੈ, ਵਧੀਆ। ਕੀ ਕਰੀ ਜਾਂਦੇ?
ਕੁਝ ਨਹੀਂ, ਬੈਠੇ ਸੀ।
ਅੱਛਾ।
ਹਾਂਜੀ, ਹੋਰ ਸੁਣਾਓ ਗੱਲਾਂ ਬਾਤਾਂ?
ਹਾਂ, ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ।
ਠੀਕ ਆ, ਹੋਰ ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਚੱਲੀ ਜਾਂਦੇ ਵਧੀਆ।
ਠੀਕ ਆ, ਹੋਰ ਸਿਹਤਾਂ ਦੀ ਸੁਣਾਓ?
ਹਾਂ, ਵਧੀਆ ਵਧੀਆ ਪੁੱਤ ਵਧੀਆ। ਤੇ ਨਾ ਆਪਣਾ ਚ- ਸ਼ਬਦ ਆਪਣੇ ਚਾਚੇ ਨਾਲ ਗੱਲ ਕਰਾਈ।
ਠੀਕ ਆ। ਆਵੇ ਕਰਾਉਣਾ।
ਕਰਾ।
ਆ ਚਾਚੂ, ਗੱਲ ਕਰਿਓ, ਪਾਪਾ ਦਾ ਫੋਨ ਆਉਣ ਡਿਆ ਜੀ।
ਹੈਲੋ।
ਹੋਰ ਵੀਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਵੀਰ ਜੀ?
ਹਾਂ, ਵਧੀਆ ਵਧੀਆ, ਕਿਰਪਾ ਕਿਰਪਾ।
ਹੋਰ ਠੀਕ ਠਾਕ ਜੇ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ ਕੀ ਕਰੀ ਜਾਂਦੇ?
ਹਮ, ਹਾਂਜੀ, ਕੋਈ ਨਹੀਂ, ਬੈਠੇ ਸੀ ਵਿਹਲੇ।
ਅੱਛਾ ਅੱਛਾ।
ਹਾਂਜੀ।
ਠੀਕ ਠੀਕ ਆ, ਹੋਰ?
ਬਸ ਵਧੀਆ, ਕਿਰਪਾ ਜੀ, ਘੜੀ ਲੰਘ ਜੇ।
ਚਲੋ ਵਧੀਆ ਚਾਹੀਦਾ, ਵਧੀਆ ਵਧੀਆ। ਹੋਰ ਮਾਤਾ ਦਾ ਮਾਤਾ ਕਾਇਮ ਆ?
ਹਾਂਜੀ ਹਾਂਜੀ ਹਾਂਜੀ, ਮਾਤਾ ਠੀਕ ਠਾਕ, ਵਧੀਆ ਜੀ।
ਅੱਛਾ ਅੱਛਾ, ਚਲੋ ਠੀਕ ਆ।
ਹਾਂਜੀ।
ਹੋਰ ਪਰਿਵਾਰ, ਬੱਚਾ ਪਾਰਟੀ?
ਸਭ ਵਧੀਆ, ਕਿਰਪਾ ਜੀ ਮਹਾਰਾਜ ਦੀ।
ਚਲੋ ਵਧੀਆ ਵਧੀਆ ਚਾਹੀਦਾ।
ਹਾਂਜੀ।
ਠੀਕ ਆ, ਤੇ ਨਾ ਉਹ ਆਪਾਂ ਦਸ ਕੁ ਲੱਖ ਰੁਪਇਆ ਪਾਇਆ ਸੀ ਤੁਹਾਡੇ ਖਾਤੇ 'ਚ।
ਹਾਂਜੀ।
ਤੇ ਉਹ ਮੈਂ ਮੈਸੇਜ ਕਰ ਦਿਓ।
ਠੀਕ ਹੈ ਜੀ।
ਠੀਕ ਆ, ਉਹ ਆ ਕੇ ਬੈਂਕ ਦੇ ਵਿੱਚ।
ਠੀਕ ਹੈ, ਕਰ ਲੈਣਾ ਚੈੱਕ ਮੈਂ ਜੀ, ਕਰ ਦੇਣਾ ਮੈਸੇਜ ਤੁਹਾਨੂੰ।
ਹਾਂ।
ਮੰਮੀ, ਪਾਪਾ ਦਾ ਫੋਨ ਆਇਆ ਸੀ।
ਕੀ ਆਂਦੇ?
ਉਹ ਨੀ, ਚਾਚੂ ਦੇ ਅਕਾਊਂਟ 'ਚ ਉਹਨਾਂ ਨੇ ਦਸ ਲੱਖ ਰੁਪਇਆ ਪਾਇਆ।
ਅੱਛਾ।
ਹਾਂਜੀ।
ਚਾਚੇ ਦੇ ਅਕਾਊਂਟ 'ਚ?
ਹਾਂਜੀ।
ਅੱਛਾ, ਉਹ ਪਤਾ ਉਹਨਾਂ ਰਜਿਸਟਰੀ ਕਰਾਉਣੀ ਹੈ ਤਾਂ ਕਰਕੇ ਪਾਏ ਹੋਣੇ।
ਹੂੰ।
ਹਮ, ਤੇਰੇ ਨਾਲ ਵੀ ਗੱਲ ਕੀਤੀ?
ਹਾਂਜੀ, ਮੇਰੇ ਨਾਲ ਵੀ ਕੀਤੀ।
ਹੂੰ।
ਉਹ ਨਹੀਂ, ਕਹਿੰਦੇ ਠੀਕ ਠਾਕ ਆ। ਮੈਂ ਕਿਹਾ ਕਦੋਂ ਆਉਣਾ? ਆਂਦੇ ਆ ਜਾਂਗੇ ਕੋਈ ਨਹੀਂ।
ਆਉਣ ਦੀ ਤਰੀਕ ਨਹੀਂ ਦੱਸੀ ਅਜੇ?
ਨਹੀਂ, ਤਰੀਕ ਨਹੀਂ ਦੱਸੀ।
ਹੂੰ, ਅਰੇ ਫਿਰ ਟਿਕਟ ਨਹੀਂ ਕਰਾਈ ਹੋਣੀ।
ਹਾਂ, ਉੱਦਾਂ ਬਾਈ ਚਾਚੂ ਨਾਲ ਕਹਿੰਦੇ ਸੀ ਗੱਲ ਕਰਾ ਦਿਓ, ਫਿਰ ਉਹਨਾਂ ਨੂੰ ਉਹਨਾਂ ਨੂੰ ਹਾਲ ਚਾਲ ਪੁੱਛਿਆ, ਬਾਈ ਕਹਿੰਦੇ ਤੁਹਾਡੇ ਅਕਾਊਂਟ 'ਚ ਦਸ ਲੱਖ ਰੁਪਇਆ ਪਾਇਆ।
ਜਾਂ ਅੱਛਾ।
ਹੂੰ।
ਫਿਰ ਅਜੇ ਲੇਟ ਹੋਣਾ ਵਾ, ਤਾਂਹੀਓ ਪੈਸੇ ਪਹਿਲਾਂ ਪਾਤੇ ਨੇ ਤੇ ਹਨਾ।
ਹਾਂਜੀ।
ਹੂੰ। ਕੋਈ ਨਹੀਂ, ਪਾਉਣੇ ਸੀ ਪੁੱਤ, ਰਜਿਸਟਰੀ ਕਰਾਉਣੀ ਪੈਣੀ।
ਹਾਂਜੀ ਹਾਂਜੀ।
ਹੂੰ। ਹੋਰ ਨਹੀਂ ਕੁਛ ਆਂਦੇ?
ਨਹੀਂ, ਹੋਰ ਤਾਂ ਨਹੀਂ ਕੁਝ ਕਿਹਾ, ਬਸ ਇੰਨਾ ਹੀ।
ਅੱਛਾ।
ਹਾਂਜੀ।
ਤੇਰਾ ਨਹੀਂ ਪੁੱਛਿਆ, ਸਕੂਲੇ ਜਾਂਦਾ ਕਿ ਛੁੱਟੀਆਂ ਮਾਰਦਾ?
ਨਹੀਂ, ਉਹਨਾਂ ਨੇ ਉਹ ਤਾਂ ਨਹੀਂ ਪੁੱਛਿਆ ਜੇ ਤੇ।
ਹਾਂ, ਤੂੰ ਦੱਸਿਆ ਹੀ ਨਹੀਂ ਹੋਣਾ।
ਉਹਨਾਂ ਨੇ ਗੱਲ ਨਹੀਂ ਕੀਤੀ, ਫਿਰ ਮੈਂ ਕਿਹਾ ਚਲੋ ਕੋਈ ਨੀ, ਰਹਿਣ ਦੋ ਜੇ ਨਹੀਂ ਕਰਦੇ ਤੇ।
ਅੱਛਾ।
ਹੂੰ।
ਹਮ। ਮੇਰੇ ਫੋਨ ਤੇ ਨਹੀਂ ਲਾਇਆ, ਕਿੰਨੇ ਦਿਨ ਹੋ ਗਏ।
ਮੈਂ ਤਾਂ ਕਿਹਾ ਪੁੱਛਣ ਦਿਆ ਪੁੱਛਣ ਦੇ ਹਾਲ ਚਾਲ ਪੁੱਛਿਆ ਇਹਨਾਂ ਨੇ ਸਾਰਿਆਂ ਦਾ, ਤੁਹਾਡਾ ਵੀ ਪੁੱਛਿਆ ਸੀ।
ਹੂੰ।
ਦਾਦੀ ਦਾ ਵੀ, ਕਹਿੰਦੇ ਠੀਕ ਠਾਕ, ਮੈਂ ਸਾਰੇ ਹੀ।
ਅੱਛਾ।
ਹਾਂਜੀ।
ਪੈਸੇ ਪਾਤੇ ਦਸ ਲੱਖ ਰੁਪਈਆ ਆਂਦੇ। ਇਹਦੇ ਚਾਚੇ ਦੇ, ਤੁਹਾਡੇ ਮੁੰਡੇ ਨੇ ਇਹਦੇ ਚਾਚੇ ਦੇ ਅਕਾਊਂਟ 'ਚ।
ਕਿੰਨਾ ਪਾਇਆ? ਅੱਛਾ।
ਹੂੰ।
ਚੱਲ ਵਧੀਆ ਕੀਤਾ।
ਆਹੋ।
ਪਾ ਤੇ ਆ।
ਹਾਂ, ਚਲੋ।
ਚੌਲਾਂ ਦੀ ਸਬਜ਼ੀ ਬਣਾ ਲੈਣ ਲੱਗੀ ਮੈਂ ਆਲੂ ਪਾ ਕੇ।
ਬਣਾ ਲਓ।
ਆਹੋ।
ਚੌਲਾਂ ਦੀ ਖਾ ਲਾਂਗੇ। ਪੈਸੇ ਤੇ ਉਹਦੇ ਖਾਤੇ 'ਚ ਪਾਤੇ ਆ।
ਇੱਥੇ ਕੜਤਣ ਆਉਂਦੀ, ਮੈਂ ਬਾਹਰ ਲੈ ਜਾ, ਉੱਤੇ ਲੈ ਚੱਲੀ ਮੈਂ, ਕਾ ਆਈ ਜਾਂਦੀ ਕੜਤਣ। ਅਰੇ ਉਹ ਸ਼ਬਦ।
ਕਿਹਦਾ ਫੋਨ ਆਉਂਦਿਆ ਏ?
ਵੀਰ ਜੀ ਦਾ ਆਉਂਦਿਆ ਸੀਗਾ।
ਅੱਛਾ, ਕੀ ਆਂਦੇ ਸੀ?
ਹੂੰ, ਕਹਿੰਦੇ ਸੀ ਪੈਸੇ ਪਾਤੇ ਤੁਹਾਨੂੰ।
ਅੱਛਾ, ਕਿੰਨੇ ਪਾਏ ਆ?
ਹੂੰ, ਦਸ ਲੱਖ ਰੁਪਈਆ ਪਾਇਆ ਉਹਨਾਂ ਨੇ।
ਮਾਤਾ ਨੂੰ ਅੱਠ ਹੀ ਦੱਸਿਓ ਤੁਸੀਂ।
ਨਹੀਂ, ਸ਼ਬਦ ਲਾਗੇ ਬੈਠਾ ਸੀ ਨਾ, ਏਦਾਂ ਚੰਗੇ ਨਹੀਂ ਲੱਗੀਦਾ, ਜੱਬਲੀਆਂ ਨਹੀਂ ਮਾਰੀਦੀਆਂ ਹੁੰਦੀਆਂ।
ਫਿਰ ਕੀ, ਤੂੰ ਕਿਹੜੀ ਮੇਰੀ ਮੰਨਣੀ ਹੁੰਦੀ ਹੈ? ਤੂੰ ਤੇ ਪਰਿਵਾਰ ਦੀ ਮੰਨਣੀ ਆ ਆਪਣੇ ਦੀ।
ਉਹ ਤਾਂ ਤੈਨੂੰ ਪਤਾ ਹੈਗਾ, ਹਿਸਾਬ ਕਿਤਾਬ ਲਾਉਣਾ ਪੈਣਾ ਆਪਾਂ, ਉਹਦਾ ਥੋੜ੍ਹੀ ਦੱਸਣਾ ਉਹਨੂੰ ਮਾਤਾ ਨੇ।
ਤੇ ਨਾਲੇ ਆਪਾਂ ਰਜਿਸਟਰੀ ਕਰਾ ਲਈਏ ਹੁਣ।
ਰਜਿਸਟਰੀ ਕਰਾ ਲੈਂਦੇ, ਕੋਈ ਨਹੀਂ, ਦੋ ਚਾਰ ਦਿਨਾਂ 'ਚ ਹੋ ਜਾਏਗੀ।
ਠੀਕ ਠੀਕ ਹੈ।
ਹਾਂਜੀ।
ਠੀਕ ਹੈ।
ਬਾਕੀ ਮਾੜੀ ਮਾੜਾ ਜਿਹਾ ਧਿਆਨ ਰੱਖਿਆ ਕਰ, ਏਦਾਂ ਚੱਪਲੀਆਂ ਦੀਆਂ ਗੱਲਾਂ ਕਰਾਂਗੇ ਤੇ ਤੈਨੂੰ ਪਤਾ ਘਰ 'ਚ ਫਿੱਕ ਪੈਂਦਾ ਹੁੰਦਾ ਵਾ।
ਫੇਰ ਇੱਕ ਕੀ ਪੈਣਾ ਵਾ, ਮੇਰੀ ਕਿਹੜੀ ਕਦੀ ਮੰਨੀ ਹੈ।
ਚਲੋ ਵੇਖ ਲਿਓ।
ਦਲਜੀਤ ਪੋਤਾ, ਉਹਨਾਂ ਨੇ ਸਵੇਰੇ ਮਾਂ ਪੁੱਤਾਂ ਨੇ ਵਾਂਢੇ ਜਾਣਾ ਵਾ ਤੇ ਉਹਨਾਂ ਨੂੰ ਵੀ ਪੈਸੇ ਦੇ ਦੀ।
ਹਾਂਜੀ। ਕੋਈ ਨਹੀਂ ਮਾਤਾ, ਦੇ ਦਾਂਗੇ। ਮੈਨੂੰ ਸਾਰਿਆਂ ਦਾ ਫਿਕਰ ਆ। ਮੈਂ ਸੋਚਣ ਡਿਆ ਪਹਿਲਾਂ ਰਜਿਸਟਰੀ ਕਰਵਾ ਲਈਏ, ਕਿਉਂ ਜੇ ਰਜਿਸਟਰੀ ਜ਼ਿਆਦਾ ਜ਼ਰੂਰੀ ਆ ਆਪਾਂ ਨੂੰ।
ਚੱਲ ਉਹਨਾਂ ਨੇ ਸਵੇਰੇ ਜਾਣਾ ਸੀ ਤੇ ਤੁਸੀਂ ਤੂੰ ਉਹਨਾਂ ਨੂੰ ਥੋੜੇ ਘਣੇ ਦੇ ਦੇਣਾ।
ਤੇ ਤੂੰ ਏਦਾਂ ਕਰ, ਆਪਣੀ ਪੈਨਸ਼ਨ ਚੋਂ ਦੇ ਦੇ, ਤੇਰੀ ਪੈਨਸ਼ਨ ਵੀ ਆਈ ਆ, ਉਹਦੇ ਚੋਂ ਦੇ ਦੇ ਇੱਕ ਟਾਈਮ ਤੇ ਸਾਰੋ ਆਪਣਾ। ਰਜਿਸਟਰੀ ਕਰਵਾ ਲਈਏ, ਬਾਕੀ ਪੈਸੇ ਤੁਹਾਨੂੰ ਦੇ ਦੂੰਗਾ, ਕੋਈ ਗੱਲ ਨਹੀਂ, ਤੁਹਾਡੇ ਹੀ ਆ ਪੈਸੇ, ਮੈਂ ਕਿਤੇ ਲੈ ਕੇ ਜਾਣੇ ਆ, ਦੱਸੋ।
ਆ ਜਿਹੜਾ ਨੇ ਮੇਰਾ ਨਿੱਕਾ ਪੁੱਤ ਆ ਨਾ, ਇਹ ਮੈਨੂੰ ਕਿਤੇ ਮਾਸਾ ਜਿੰਨਾ ਦਿਲ ਦਾ ਭੇਤ ਨਹੀਂ ਦਿੰਦਾ। ਉਹ ਵਿਚਾਰਾ ਉੱਥੇ ਬਾਹਰ ਇੱਲਣ ਹੋ ਗਿਆ ਪੈਸੇ ਕਮਾਉਂਦਾ, ਤੇ ਇਹਨੇ ਫੜ ਕੇ ਤੇ ਉਹਨਾਂ ਦੀ ਡਾਂਡੀ ਲਾ ਦਿੱਤੀ, ਫੇਰ ਆਖਣਾ ਵੱਡੀ ਮਾੜੀ ਆ। ਉਹ ਕੀ ਕਰੇ ਫਿਰ ਵਿਚਾਰੀ, ਉਹਨੇ ਤੇ ਫਿਰ ਮੰਗ ਮੰਗ ਕੇ ਹੀ ਹੱਥ ਮੰਗਤਿਆਂ ਵਾਂਗੂ ਗਾੜੀ ਡਾਹ ਕੇ ਮੰਗਣੇ ਆ। ਇਹਨੇ ਕਦੇ ਇਹਦੇ ਦੋਵੇਂ ਜੀ ਚਲਾਕ, ਕਿਤੇ ਇੰਨੇ ਕੋਈ ਹਿਸਾਬ ਤੇ ਬੰਨਾ ਨੀ, ਕਿਤੇ ਉਹਨੂੰ ਭੇਤ ਹੀ ਨਹੀਂ ਦੇਣ ਡਏ। ਕਦੀ ਆਂਦੇ ਰਜਿਸਟਰੀ ਕਰਾ ਲਈਏ, ਕਦੀ ਆਂਦੇ ਕੁਛ ਕਰਾ ਲਈਏ। ਮੈਨੂੰ ਤਾਂ ਐਂ ਲੱਗਦਾ ਜਿਸ ਤਰ੍ਹਾਂ ਸਾਰਾ ਕੁਛ ਇਹਨਾਂ ਨੇ ਆਪਦੇ ਨਾਂ ਹੀ ਕਰਾ ਲੈਣਾ। ਹੁਣ ਮੈਂ ਕਿਹਦੇ ਕੋਲ ਢਿੱਡ ਫੋਲਾਂ? ਜੇ ਮੈਂ ਝੱਗਾ ਚੁੱਕੂ ਤਾਂ ਮੇਰਾ ਹੀ ਢਿੱਡ ਨੰਗਾ ਹੋਣਾ ਵਾ। ਉਹਨੂੰ ਹੁਣ ਜੇ ਉਹਨੂੰ ਪਤਾ ਲੱਗ ਗਿਆ ਤਾਂ ਉਹਨੇ ਮੇਰਾ ਝਾਟਾ ਪੁੱਟਣਾ ਵਾ, ਵੱਡੇ ਨੇ ਵੀ ਤੇ ਵੱਡੀ ਨੇ ਵੀ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਹਮ, ਠੀਕ, ਵਧੀਆ ਵਧੀਆ।
ਵਧੀਆ ਚਾਹੀਦਾ, ਵਧੀਆ।
ਤੁਸੀਂ ਫੋਨ ਕੀਤਾ ਅੱਗੇ ਨਿੱਕੇ ਨੂੰ, ਸਾਡੇ ਨਾਲ ਗੱਲ ਹੀ ਨਹੀਂ ਕੀਤੀ।
ਮੈਂ ਕਿਹਾ ਕਿਤੇ ਤੁਸੀਂ ਬਿਜੀ ਬੁਜੀ ਨਾ ਹੋ ਕਿਤੇ।
ਬੀਜੀ, ਅਸੀਂ ਕਿੱਥੇ ਹੋਣਾ, ਘਰੇ ਹੀ ਹਾਂ।
ਅੱਛਾ ਅੱਛਾ, ਠੀਕ ਠੀਕ ਹੈ, ਚਲੋ ਹੋਰ ਹੋ ਗਈ।
ਹਮ
ਹੂੰ।
ਪੈਸੇ ਉਹਦੇ ਅਕਾਊਂਟ 'ਚ ਪਾਏ ਤੇ ਸਾਨੂੰ ਦੱਸਿਆ ਨਹੀਂ ਤੁਸੀਂ।
ਅੱਛਾ।
ਚੱਲ ਕੋਈ ਨਹੀਂ, ਪੈਸੇ ਪਾਏ ਆ ਤੇ ਅਹ, ਰਜਿਸਟਰੀ ਤੁਸੀਂ ਆਪਣੇ ਨਾਂ ਤੇ ਕਰਾ ਲਿਓ ਨਾ ਹੁਣ।
ਹਾਂ, ਕਰੂਗਾ ਸਾਡੇ ਨਾਲ ਤੇ ਉਹ ਅੱਗੇ ਜਾ ਕਰਵਾਈ, ਉਹਨੇ ਸਾਨੂੰ ਦੱਸਿਆ।
ਨਹੀਂ ਨਹੀਂ, ਕਰਾ ਦੇ ਕਰਾ ਦੇਗਾ, ਏਡੀ ਗੱਲ ਨੀ, ਭਰਾ ਕੇ ਮਾੜੇ ਥੋੜਾ ਹੁੰਦੇ ਆ।
ਹੂੰ, ਇੰਨਾ ਭਰੋਸਾ ਭਰਾ ਤੇ ਭਰਾ ਤੇ।
ਨਹੀਂ, ਕੋਈ ਗੱਲ ਨਹੀਂ ਆ, ਸਾਰਾ ਹੱਲ ਹੋ ਜਾਂਦੇ ਆ।
ਹੂੰ। ਅੱਛਾ।
ਕਰਾ ਦੂ ਦਿੰਦੇ ਆ ਹਾਂ।
ਚਲੋ ਅਸੀਂ ਫਿਰ ਜਾ ਜਾਣਾ ਵਾ ਅਸੀਂ ਪਿੰਡ ਨੂੰ, ਫਿਰ ਪੈਸੇ ਉਹਦੇ ਕੋਲ ਲਈਏ ਥੋੜੇ ਜਿਹੇ।
ਹੋਰ ਸੁਣਾ। ਆਹੋ, ਕੋਈ ਨਹੀਂ, ਦੇ ਦੇਗਾ, ਮੈਂ ਉਹਨੂੰ ਕ- ਕਰ ਦੇਣਾ ਫੋਨ।
ਠੀਕ ਠੀਕ।
ਠੀਕ ਆ।
ਠੀਕ ਆ।
ਤੇ, ਅਹ, ਹੋਰ ਸੁਣਾਓ ਤੁਸੀਂ ਕਿੱਦਾਂ ਪੰਜਾਬ ਦਾ? ਮੀਂਹ ਮੂੰਹ ਪਾਉਣ ਦੇ ਬੜੀਆਂ ਬਾਰਿਸ਼ਾਂ ਹੋ ਰਹੀਆਂ।
ਹਾਂ, ਬੜੇ ਥਾਈਂ ਤਾਂ ਪਾਣੀ ਪੂਣੀ ਆਇਆ, ਬੜਾ ਲੋਕਾਂ ਦਾ ਨੁਕਸਾਨ ਹੋਇਆ।
ਅੱਛਾ।
ਹੂੰ।
ਆਹੋ, ਖਬਰਾਂ ਚੱਲਦੀਆਂ ਰਹਿੰਦੀਆਂ ਨਾ।
ਆਹੋ।
ਹਾਂ।
ਹੋਰ?
ਠੀਕ ਠੀਕ ਆ, ਵਧੀਆ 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 ਚੱਲਣ ਡਿਆ ਕਾਰੋਬਾਰ ਵਧੀਆ।
ਹੂੰ। ਮਾਤਾ ਬੜਾ ਫਿਕਰ ਕਰਦੀ, ਮਾਤਾ ਨਾਲ ਵੀ ਗੱਲ ਕਰ ਲਿਆ ਕਰੋ ਕਦੀ ਕਦੀ।
ਚੱਲ ਮੈਂ ਉਹਨੂੰ ਕਹਿ ਦੇਣਾ, ਛੋਟੇ ਨੂੰ ਫੋਨ ਕਰ ਦੇਣਾ ਵਾ, ਉਹ ਤੋਂ ਪੈਸੇ ਲੈ ਕੇ ਮਾਤਾ ਨੂੰ ਜਿਹੜੀ ਸੂਟ ਸਾਟ ਬਣਾ ਲਿਆ ਇੱਕ, ਕੋਈ ਗੱਲ ਨਹੀਂ, ਦਵਾਈ ਦਵਾ ਦਿਓ।
ਠੀਕ ਆ।
ਆਹੋ, ਜਦੋਂ ਫਿਰ ਮੈਂ ਆਵਾਂਗਾ ਫਿਰ ਕੋਈ ਨਹੀਂ ਕਰ ਲਾਂਗੇ। ਹੁਣ ਤੁਸੀਂ ਇੱਕ ਵਾਰ ਕਰਾ ਲਓ ਫਿਰ ਰਜਿਸਟਰੀ ਆਪਣੇ ਨਾਂ ਤੇ, ਠੀਕ ਆ, ਤੇ ਆਪਣੇ ਨਾਂ ਨੂੰ ਦੇ ਦਿੰਦਾ ਪੈਸੇ, ਹਾਂ।
ਚਲੋ। ਠੀਕ ਠੀਕ, ਓਕੇ।
ਠੀਕ, ਓਕੇ, thank you.
ਦੀਦੀ, ਚਾਹ ਵੀ ਬਣਾ ਲਈਏ ਘੁੱਟ ਕੇ ਨਾਲ, ਚਾਹ ਪੀਣ ਨੂੰ ਜੀ ਕਰਨ ਡਿਆ।
ਤੂੰ ਫਿਰ ਆ ਭਾਂਡੇ ਮਾਂਜ ਕੇ ਆਟਾ ਗੁੰਨ ਲੈ, ਰੱਖ ਲੈ ਤੇ ਫਿਰ ਮੈਂ ਚਾਹ ਬਣਾ ਲੈਣੀ ਆ।
ਠੀਕ ਹੈ। ਠੀਕ ਠੀਕ ਆ।
ਫਿਰ ਫਿਰ ਰਾਤ ਨੂੰ ਫੁਲਕੇ ਬਣਾਉਣੇ ਹਨਾ।
ਠੀਕ ਆ।
ਹੂੰ। ਸਾਰੇ ਪੀਣਗੇ ਚਾਹ?
ਹਾਂਜੀ।
ਲੈ ਬਣਾ ਹੀ ਲੈਣੀ ਫਿਰ। ਮੈਂ ਭੈਣ ਸਾਫ਼ ਕਰਦੇ ਚਾਹ ਵਾਲਾ।
ਹਲੋ।
ਗੁੜ ਦੀ ਬਣਾ ਲਾ ਚਾਹ, ਦੁੱਧ ਹੈਗਾ?
ਹਾਂਜੀ, ਬਣਾ ਲਓ, ਹੈਗਾ।
ਜੇਰਾ ਲੈ ਲਓ, ਠੰਡੀ ਹੋ ਲੈਣ ਦਿਓ।
ਹਾਂ ਲਓ ਮੰਮੀ, ਠੰਡੀ ਹੁੰਦੀ ਫਿਰ ਦਿੰਨੇ, ਠੰਡੀ ਹੋ ਲੈਣ ਦਿਓ।
ਅੱਜ ਆਪਾਂ ਕੀ ਬਣਾਉਣਾ ਸਬਜ਼ੀ?
ਮੰਮੀ ਕਾਲੇ ਛੋਲੇ ਸਬਜ਼ੀ ਬਣਾ ਲਈ ਹੈ।
ਅੱਛਾ, ਚੱਲ ਹੋਰ ਗੱਲਾਂ ਬਾਤਾਂ ਫਿਰ।
ਹੂੰ।
ਆਇਆ ਬਾਹਰ ਵਾਲੇ ਦਾ ਫੋਨ?
ਆਇਆ ਸੀ, ਮੈਂ ਤਾਂ ਕਿਹਾ ਸੀ ਮੰਮੀ ਨਾਲ ਗੱਲ ਕਰਾਉਣੀ ਆ ਤੇ ਕਹਿੰਦੇ ਅਜੇ ਟਾਈਮ ਨਹੀਂ, ਮੈਂ ਬਾਅਦ ਚ ਆਪੇ ਲਾਉਂਗਾ।
ਹੂੰ,
ਹੂੰ।
ਫਿਰ ਕੀਤੀ ਨੀ ਗੱਲ ਤੇ? ਠੀਕ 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 ਠਾਕ ਉਤਰਾ ਵਧੀਆ?
ਕਰੂਗੇ, ਕਰਨਗੇ ਸ਼ਾਮਾਂ ਨੂੰ ਗੱਲ। ਹਾਂ ਠੀਕ ਠਾਕ।
ਠੀਕ।
ਚਾਚਾ ਜੀ ਕੋ ਥੋੜੇ ਜਿਹੇ ਪੈਸੇ ਦੇ ਦਿੰਦੇ, ਚਾਹੀਦੇ ਸੀ।
ਮੇਰੇ ਕੋਲ ਤਾਂ ਪੈਸਾ ਹੁਣ ਕੋਈ ਨਹੀਂ ਹੈਗਾ ਜੀ।
ਥੋੜੇ ਜਿਹੇ ਚਾਹੀਦੇ, ਲੋੜ ਸੀ।
ਇਸ ਟਾਈਮ ਤੇ ਕੋਈ ਪੈਸਾ ਨਹੀਂ ਹੈਗਾ ਮੇਰੇ ਕੋਲ।
ਰਣਜੀਤ ਦੇ ਪੈਸੇ ਮੰਗਣ ਡਿਆ ਸੀ ਸ਼ਬਦ, ਥੋੜੇ ਜਿਹੇ ਦੇਣੇ ਸੀ ਪੈਸੇ ਸਾਨੂੰ।
ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ ਜੀ ਇਸ ਟਾਈਮ ਤੇ।
ਉਹ ਪੈਸਾ ਕਿਉਂ ਨਹੀਂ ਹੈਗਾ, ਕਿੱਧਰ ਗਏ ਪੈਸੇ? ਮੈਂ ਤੁਹਾਡੇ ਕੋਲ ਨਹੀਂ ਮੰਗਦੀ, ਇਹਦੇ ਪਾਪਾ ਨੇ ਤੁਹਾਨੂੰ ਪਾਏ ਆ ਪੈਸੇ ਬਹੁਤ।
ਉਹ ਤਾਂ ਮੈਂ ਮੰਨਦਾ ਤੁਹਾਡੀ ਗੱਲ, ਪਰ ਹੁਣ ਕੋਲ ਨਹੀਂ ਨਾ ਕੋਈ ਵੀ ਹੈਗਾ। ਇਸ ਟਾਈਮ ਤੇ ਕੋਈ ਪੈਸਾ ਨਹੀਂ ਹੈਗਾ।
ਦੀਦੀ ਹੈ ਨਹੀਂ ਕੋਈ ਵੀ ਪੈਸਾ, ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ। ਇਹ ਟਾਈਮ ਨਹੀਂ ਕੋਈ ਵੀ ਪੈਸਾ ਹੈਗਾ ਸਾਡੇ।
ਵੇਖ ਲਾ ਮੰਮੀ, ਪੈਸੇ ਮੰਗੇ ਆ ਤੇ ਦਿੱਤੇ ਨਹੀਂ ਆ ਸ਼ਬਦ ਨੂੰ।
ਚਲ ਅੱਛਾ, ਕੀ ਕੀਤਾ ਜਾਵੇ। ਮਾੜੀ ਗ-
ਚੱਲ ਅੱਛਾ ਨਹੀਂ ਨਾ, ਅਸੀਂ ਕਿੱਥੋਂ ਵਰਤਨੇ, ਅਸੀਂ ਕਿੱਥੇ ਜਾਣਾ ਵਾ?
ਮਾੜੀ ਗੱਲ ਕੀਤੀ ਉਹਨਾਂ ਨੇ, ਦੇ ਦਿੰਦੇ ਥੋੜੇ ਘਣੇ।
ਥੋੜੇ ਘਣੇ ਕਿਉਂ, ਸਾਡਾ ਨਹੀਂ ਹਿੱਸਾ ਘਰ 'ਚ?
ਦੀਦੀ ਜਿੰਨੇ ਭਾਜੀ ਨੇ ਪੈਸੇ ਸਾਨੂੰ ਪਾਏ ਆ ਨਾ, ਉਸ ਤੋਂ ਵੱਧ ਅਸੀਂ ਤੁਹਾਨੂੰ ਦੇ ਚੁੱਕੇ ਆ। ਹੁਣ ਨਹੀਂ ਸਾਡੇ ਕੋਲ ਕੁਛ ਵੀ ਹੈਗਾ।
ਇਹ ਕੀ ਗੱਲ ਹੋਈ? ਕਿਉਂ ਦੇ ਚੁੱਕੇ ਜੋ?
ਮਾਤਾ ਤੂੰ ਨਾ ਦਖਲਅੰਦਾਜ਼ੀ ਕਰਿਆ ਕਰ, ਜੇ ਦੋ ਰੋਟੀਆਂ ਖਾਣੀਆਂ ਠੀਕ ਹੈ, ਨਹੀਂ ਤਾਂ ਤੂੰ ਵੀ ਜੁੱਲੀ ਬਿਸਤਰਾ ਚੁੱਕ ਤੇ ਚੱਲ ਇਹਨਾਂ ਦੇ ਨਾਲ।
ਇਹ ਗੱਲ ਥੋੜਾ ਵਾ। ਉਹ ਵੀ ਬਾਹਰ ਉਹ ਆਪਦਾ ਅਹ, ਲਹੂ ਨਿਚੋੜ ਕੇ ਤੁਹਾਨੂੰ ਉਹਨਾਂ ਨੇ ਪੈਸੇ ਪਾਏ ਆ ਤੇ ਤੂੰ ਤੁਹਾਡਾ ਫਰਜ਼ ਬਣਦਾ ਸੀ ਉਹਨੂੰ ਪੈਸੇ ਦੇਣ ਦਾ ਹਿੱਸਾ ਦੇਣ ਦਾ।
ਤੇ ਅਸੀਂ ਵੀ ਕਿੰਨਾ ਖਰਚਾ ਕਰਦੇ ਆ, ਘਰੋਂ ਹੀ ਖਾਂਦੇ ਜੋ ਸਾਰੇ ਜਾਣੇ।
ਉਹ ਕਿੱਥੇ ਜਾਵੇ ਫਿਰ ਆਪਦਾ ਮੁੰਡਾ ਲੈ ਕੇ ਹੁਣ?
ਉਹ ਜਿੱਥੇ ਅਸੀਂ ਮੁੰਡਾ ਬਾਅਦ ਪੜ੍ਹਾਤਾ ਵਾ, ਹੁਣ ਸਾਡੇ ਕੋਲ ਨਹੀਂ ਕੁਛ ਵੀ ਹੈਗਾ। ਜੇ ਤੂੰ ਵੀ ਇਹਨਾਂ ਦੇ ਨਾਲ ਜਾਣਾ ਤੇ ਜਾ ਸਕਦੀ ਐ, ਅਸੀਂ ਵੀ ਜਾਣਾ।
ਨਹੀਂ ਨਾਲ ਕਿੱਥੇ ਜਾਣਾ ਵਾ ਤੁਸੀਂ? ਜ- ਜਿੰਨਾ ਪੈਸਾ ਪਾਇਆ ਵਾ ਉਹਨੇ ਸਾਰਾ ਮੈਨੂੰ ਹਿਸਾਬ ਦਿਓ ਤੇ ਮੈਨੂੰ ਰਜਿਸਟਰੀਆਂ ਵਿਖਾਓ ਜਿਹੜੀਆਂ ਕਰਾਈਆਂ, ਕਿਹਦੇ ਨਾਂ ਤੇ ਆ ਰਜਿਸਟਰੀਆਂ ਸਾਰੀਆਂ।
ਕੋਈ ਨੀ, ਕੋਈ ਨੀ, ਵਿਖਾ ਦਿੰਦੇ ਤੁਹਾਨੂੰ ਰਜਿਸਟਰੀਆਂ,
ਆਹੋ
ਵਿਖਾ ਲਓ ਨਾ ਫਿਰ।
ਵਿਖਾ ਦਿੰਦੇ।
ਸਾਰਾ ਘਰ ਉਹਨੇ ਬਣਾਇਆ, ਇੰਨਾ ਤੁਹਾਨੂੰ ਪੈਸਾ ਪਾਇਆ ਪੈਲੀ ਲਈ, ਤੇ ਅਸੀਂ ਘਰ ਕਿੱਧਰ ਨੂੰ ਚੱਲ ਜਾਈਏ? ਮੈਂ ਕਿੱਧਰ ਚੱਲ ਜਾ ਮੁੰਡਾ ਲੈ ਕੇ?
ਉਹ ਸਾਨੂੰ ਨੀ ਪਤਾ ਹੁਣ ਤੁਸੀਂ ਕਿੱਧਰ ਨੂੰ ਜਾਣਾ।
ਮੈਨੂੰ ਸਾਰੀਆਂ ਰਜਿਸਟਰੀਆਂ ਵਿਖਾਓ।
ਵਿਖਾ ਦਿੰਨੇ ਆ।
ਵਿਖਾਓ ਲਿਆ ਕੇ ਕੀ ਦੀ ਕੀ ਕੀ ਲਿਖਤ ਪੜ੍ਹ ਤੁਹਾਡੀ ਹੋਈ ਆ।
ਕੋਈ ਨਹੀਂ, ਮੈਂ ਆਨੀ ਦਲਜੀਤ ਨੂੰ ਤੇ ਵਿਖਾ ਦਿੰਦਾ ਤੁਹਾਨੂੰ।
ਖਾਓ ਫਿਰ। ਦਲਜੀਤ ਪੁੱਤ, ਆ ਮੈਂ ਕੀ ਸੁਣਨ ਡਈ ਆ? ਹੈਂ, ਜੋ ਉਹ ਪੈਸੇ ਬਾਹਰੋਂ ਪਾਉਂਦਾ ਸੀ ਤੇ ਸੋਹਣਾ ਬੜਾ ਤੁਹਾਡਾ ਇਤਫਾਕ ਲੰਘਦਾ ਜਾਂਦਾ ਸੀ, ਤੇ ਆ ਤੁਹਾਂ ਕੀ ਕੀਤਾ ਵਾ? ਹੈਂ, ਤੁਸੀਂ ਕੁਛ ਸੋਚ ਲਓ, ਵਿਚਾਰ ਲਓ। ਚੱਲ ਉਹ ਵੀ ਤੇ ਦਰਾਣੀ ਜਠਾਣੀਆਂ ਦਾ ਵਧੀਆ ਟਾਈਮ ਲੰਘਦਾ ਜਾਂਦਾ ਸੀ। ਆ ਦੋ ਤਿੰਨ ਮਹੀਨੇ ਹੋ ਗਏ, ਤੁਸੀਂ ਉਹਨੂੰ ਕੋਈ ਪੱਲਾ ਫੜ ਨਹੀਂ ਫੜਾਉਣ ਡਏ। ਕੀ ਕਰਨ ਡਏ ਜੇ ਤੁਸੀਂ ਦੋਵੇਂ ਜੀ? ਜੋ ਤੁਹਾਂ ਮੈਨੂੰ ਲੱਗਦਾ ਨਹੀਂ ਕੁਛ, ਜੇ ਉਹਨਾਂ ਦੇ ਪ- ਪੱਲੇ ਵੀ ਕੁਛ ਪਾਓਗੇ। ਕੀ ਹੋ ਗਿਆ ਤੇਰੀ ਮਾਤ ਨੂੰ? ਤੂੰ ਸਿਆਣਾ ਹਾਂ ਕਿ ਤੂੰ ਅਹ, ਮਨਪ੍ਰੀਤ ਦੇ ਮਗਰ ਹੀ ਲੱਗ ਗਿਆ ਪ੍ਰੀਤੀ ਦੇ ਹੀ? ਥੋੜਾ ਘਣਾ ਸੋਚ, ਉਹ ਵੀ ਤੇਰੀ ਵੱਡੀ ਭਰਜਾਈ ਆ।
ਤੁਸੀਂ ਚੁੱਪ ਕਰ ਜਾਓ ਮਾਤਾ, ਮੈਨੂੰ ਨਹੀਂ ਪਤਾ, ਰੌਲਾ ਪਾਉਣ ਦੀ ਜ਼ਿਆਦਾ ਲੋੜ ਨਹੀਂ ਆ। ਰਜਿਸਟਰੀਆਂ ਵੀ ਸਾਡੇ ਨਾਂ ਵਾ, ਮਕਾਨ ਵੀ ਸਾਡੇ ਨਾਂ, ਅਸੀਂ ਆਪਦੇ ਨਾਂ ਕਰਾ ਲਿਆ ਵਾ। ਸਾਨੂੰ ਨਹੀਂ ਪਤਾ ਉਹ ਕਿੱਥੇ ਜਾਵੇ ਨਹੀਂ ਜਾਵੇ, ਜਿੱਥੇ ਮਰਜ਼ੀ ਜਾਵੇ ਆਪਦਾ ਮੁੰਡਾ ਲੈ ਕੇ। ਜੇ ਤੂੰ ਵੀ ਉਹਦੇ ਨਾਲ ਜਾਣਾ ਚਾਹੁੰਦੀ ਹੈ ਤੇ ਤੂੰ ਵੀ ਜਾ ਸਕਦੀ ਹੈ, ਠੀਕ ਹੈ ਨਾ?
ਪ੍ਰੀਤੀ, ਤੂੰ ਇਹ ਵੀ ਦੱਸ ਦੇ ਨਾ ਉਹ ਕਿੱਥੇ ਜਾਣ ਹੁਣ।
ਇਹ ਹੁਣ ਮੈਨੂੰ ਨਹੀਂ ਪਤਾ ਕਿੱਥੇ ਜਾਣ।
ਤੁਹਾਨੂੰ ਦੋ ਜੀਆਂ ਨੂੰ ਪਤਾ ਹੋਣਾ ਚਾਹੀਦਾ ਨਾ। ਦੋ ਤਿੰਨ ਮਹੀਨੇ ਹੋ ਗਏ ਉਹਨੂੰ, ਤੁਸੀਂ ਤਾਂ ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ। ਜੇ ਤੁਹਾਡੇ ਅਕਾਊਂਟ 'ਚ ਪਾਉਂਦਾ ਰਿਹਾ ਵਾ ਹਿਸਾਬ ਤੋਂ ਉਹਨੇ ਤੁਹਾਡੇ ਤੋਂ ਹੀ ਆਣ ਕੇ ਲੈਣਾ ਵਾ।
ਅਸੀਂ ਹਿਸਾਬ ਨਹੀਂ ਦੇਣਾ, ਅਸੀਂ ਸਾਰਾ ਕੁਝ ਆਪਣੇ ਨਾਂ ਕਰਾ ਲਿਆ ਵਾ।
ਆਹ ਤੇ ਫਿਰ ਕਰਾ ਲਿਆ ਤੇ ਪਰੇ ਪੰਚਾਇਤਾਂ 'ਚ ਗੱਲਾਂ ਹੋਣੀਆਂ ਵਾ।
ਕੋਈ ਨਹੀਂ, ਹੋਣ ਜਾਣ ਦੇ।
ਉਹ ਕਿੱਥੇ ਜਾਵੇ ਫਿਰ ਆਪਦਾ ਪੁੱਤ ਲੈ ਕੇ?
ਜਿੱਥੇ ਮਰਜ਼ੀ ਜਾਵੇ, ਹੁਣ ਮੈਨੂੰ ਕਾਹਦੀ ਦੀ ਟੈਨਸ਼ਨ, ਮੈਨੂੰ ਥੋੜੀ, ਉਹਨੂੰ ਹੋਣੀ ਚਾਹੀਦੀ, ਜਿੱਥੇ ਮਰਜ਼ੀ ਜਾਵੇ।
ਚੱਲ ਅੱਛਾ, ਕੋਈ ਨਹੀਂ।
ਕੋਈ ਨਹੀਂ ਮਾਤਾ, ਟੈਨਸ਼ਨ ਨਾ ਲੈ, ਉਹ ਉਹਨਾਂ ਨੂੰ ਸਾਰਾ ਹਿਸਾਬ ਦੇਵਾਂਗੇ। ਜਦੋਂ ਇੱਥੇ ਮੈਂ ਵਾਹੀ ਕਰਦਾ ਰਿਹਾ, ਮੈਂ ਹੀ ਸਾਰਾ ਕੁਝ ਸਾਂਭਦਾ ਰਿਹਾ ਵਾਂ, ਮਕਾਨ ਪੱਤਾ ਬਣਾਇਆ, ਸਾਰੇ ਰਹਿੰਦੇ ਆਪਾਂ। ਤੁਸੀਂ ਕਿਉਂ ਐਵੇਂ ਟੈਨਸ਼ਨ ਲਈ ਜਾਂਦੀ? ਬਹੁਤੀ ਕਲੇ ਨਹੀਂ ਪਾਈ ਦੀ ਹੁੰਦੀ। ਰਜਿਸਟਰੀ ਹੋਈ ਆ ਸਾਰਿਆਂ ਦੇ ਨਾਂ, ਟੈਨਸ਼ਨ ਨਾ ਲਿਆ ਕਰ ਤੂੰ, ਕਿਉਂਕਿ ਦੋ ਧੀਆਂ, ਮੈਂ ਆਪਣਾ ਵੀ ਵੇਖਣਾ ਵਾ ਅੱਗਾ ਪਿੱਛਾ, ਸਾਰੀ ਵਾਹੀ ਮੈਂ ਕਰਦਾ ਰਿਹਾ। ਜਦੋਂ ਵੀਰ ਵੱਡਾ ਆਊਗਾ, ਮੈਂ ਸਾਰਾ ਹਿਸਾਬ ਉਹਨੂੰ ਦੇ ਦੂੰਗਾ। ਤੁਸੀਂ ਐਵੇਂ ਕਲੇ ਨਾ ਵਧਾਇਆ ਕਰੋ, ਠੀਕ ਆ?
ਬਾਬੇ ਮੱਥਾ ਟੇਕੀਏ ਆਪਾਂ ਪਹਿਲਾਂ ਸਭ ਹਨਾ।
ਹਾਂਜੀ।
ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਕਿਰਪਾ ਕਰੇ ਰਹਿਮਤ ਕਰੇ, ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਬੱਚੇ ਨੂੰ ਕਾਮਯਾਬ ਕਰ ਦੇ ਵਾਹਿਗੁਰੂ ਜੀ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ।
ਸਤ
ਇਸ ਕਰਕੇ ਜੋਗੀਆਂ ਨੂੰ ਸਿਰਫ ਇੱਕੋ ਹੀ ਚੀਜ਼ ਸੁਣਦੀ। ਉਹ ਸਿੱਖਾਂ ਨੂੰ ਜਦੋਂ ਇਹ ਚੀਜ਼ਾਂ ਸੁਣਦੀਆਂ, ਰਸਤਾ ਆਪਣਾ ਵੀ ਉਹੀ ਆ।
ਵਾਹ
ਉਹ ਸਾਰੀਆਂ ਗੱਲਾਂ ਹੀ ਇਕੱਠੀਆਂ ਕੀਤੀਆਂ, ਉਹਨਾਂ ਕੋਲ ਨਿੱਜੀ ਪ੍ਰੈਕਟੀਕਲ ਨਹੀਂ ਹੁੰਦਾ ਇਸ ਚੀਜ਼ ਦਾ।
ਹੇ ਮਹਾਰਾਜ ਸੱਚੇ ਪਾਤਸ਼ਾਹ।
ਇਸ ਕਰਕੇ ਜੇ ਉਹਨਾਂ ਨੂੰ ਪੁੱਛੋ, ਕਹਿੰਦੇ ਹਾਂ ਪਤਾ ਨਹੀਂ ਗੱਲਾਂ ਵੈਸੇ ਹੀ ਬਣਾਈਆਂ ਹੋਈਆਂ ਉੱਦਾਂ ਹੀ, ਇਹ ਤਾਂ ਫਲਾਨਿਆਂ ਦਾ ਮਤ ਹੈ, ਜੋਗੀਆਂ ਦਾ ਮਤ ਹੈ।
ਵਾਹਿਗੁਰੂ। ਸਤਿ ਸਤਿ
ਉਹ ਏਦਾਂ ਕਹਿ ਕਟਾ ਕੇ ਦੂਜੇ ਨੂੰ ਗੱਲ ਦਾ ਜਾਂਦਾ।
ਸਤਿ
ਕੋਈ ਕਹਿੰਦੇ ਸਰਕਾਰ ਹੋਵੇਗਾ, ਉਹਨਾਂ ਦੀ ਗੱਲਾਂ ਦੀ ਵੈਸੇ ਹੀ ਲੈਟ ਦਾ ਪ੍ਰਚਾਰ
ਸਤਿ
ਏਦਾਂ ਕਹਿ ਕੇ ਨਹੀਂ ਕਰਾ ਸਕਦੇ।
ਵਾਹਿਗੁਰੂ ਕਾ ਖਾਲਸਾ।
ਵਾਹਿਗੁਰੂ ਸਤਿ ਸੱਚੇ ਪਾਤਸ਼ਾਹ,
ਪਰ ਜਦੋਂ ਤੱਕ ਆਪਾਂ ਸਤਿਗੁਰੂ ਨੂੰ ਮਿਲਦੇ, ਨਾਮ ਨਹੀਂ ਜਪਦੇ, ਉਦੋਂ ਤੱਕ ਬਾਹਰਲੇ ਸੁੱਖ ਕੇ ਨਾਮ ਸਭ ਪਰੇਸ਼ਾਨੀਆਂ ਦਾ ਕਾਰਨ, ਕਿਉਂਕਿ ਅੰਦਰਲੀ ਪਿਆਸ ਤਾਂ ਬੁਝੀ ਨਹੀਂ।
ਵਾਹਿਗੁਰੂ ਸਤਿ ਸ਼੍ਰੀ
ਆਹ ਔਰ ਜਲ ਕੀ ਪਿਆਸ ਨ ਜਾਏ, ਜਲ ਹੈ ਅਗਨ ਬੁਝੀ ਹੈ।
ਵਾਹ ਸਤਿ
ਭਗਤ ਕਬੀਰ ਜੀ ਕਹਿੰਦੇ, ਮਾਧੋ ਹੇ ਪਰਮਾਤਮਾ, ਇਹ ਜਿਹੜੀ ਜਲ ਆਸ ਦੀ ਆਸ
ਵਾਹਿਗੁਰੂ।
ਪਾਣੀ ਵਿੱਚ ਰਹਿ।
ਨਾਨਕ ਹੋਸੀ ਭੀ ਸੱਚ।
ਸੱਚ।
ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ੍ਰੀ ਗੁਰੂ ਅੰਗਦ ਦੇਵ ਜੀ, ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਸਰਬੰਸ ਦਾਨੀ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਧੰਨ ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਗੁਰਗੱਦੀ ਤੇ ਬਿਰਾਜਮਾਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਧੰਨ ਸ੍ਰੀ ਗੁਰੂ ਅਮਰਦਾਸ ਜੀ, ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਧੰਨ ਗੁਰੂ ਹਰਕ੍ਰਿਸ਼ਨ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਜੀ, ਧੰਨ ਸ੍ਰੀ ਗੁਰੂ ਸਾਹਿਬ ਗੋਬਿੰਦ ਸਿੰਘ ਜੀ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ
ਧੰਨ ਗੁਰੂ ਦਾ ਪੰਥ ਖਾਲਸਾ ਜੀ, ਧੰਨ ਪੂਰਨ ਬ੍ਰਹਮ ਗਿਆਨੀ, ਨਾਮ ਦੇ ਰਸੀਏ, ਸੇਵਾ ਦੇ ਪੁੰਜ, ਮਹਾਨ ਪਰਉਪਕਾਰੀ ਸ੍ਰੀਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ, ਸ੍ਰੀਮਾਨ ਸੰਤ ਬਾਬਾ ਸਾਧੂ ਸਿੰਘ ਜੀ ਪਟਿਆਲੇ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖ, ਸੰਤ ਬਾਬਾ ਜਵੰਦ ਸਿੰਘ ਜੀ, ਸੰਤ ਬਾਬਾ ਝੰਡਾ ਸਿੰਘ ਜੀ ਅੰਮ੍ਰਿਤਸਰ ਵਾਲੇ, ਸੰਤ ਬਾਬਾ ਬਸਤਾ ਸਿੰਘ ਜੀ, ਸੰਤ ਸਰ ਹੰਸਰੀ ਸਾਹਿਬ ਤਰਨਤਾਰਨ ਵਾਲੇ ਮਹਾਂਪੁਰਖੋ, ਗੁਰਦੁਆਰਾ ਹੰਸਰੀ ਸਾਹਿਬ ਵਿਖੇ ਆਪ ਜੀ ਦੀਆਂ ਪਿਆਰੀਆਂ ਸੰਗਤਾਂ ਹਾਜ਼ਰ ਹੋਈਆਂ। ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰੂ ਕੀ ਬਾਣੀ, ਗੁਰੂ ਕੀ ਸੇਵਾ ਸਿਮਰਨ ਦੀਆਂ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਕਰਨੀ, ਅੰਨ ਧਨ ਦੇ ਵਾਧੇ, ਕਿਰਤ ਕਮਾਈ 'ਚ ਬਰਕਤਾਂ ਪਾਉਣੀਆਂ, ਦੇਸ਼ ਵਿਦੇਸ਼ ਵਿੱਚ ਸਹਾਈ ਹੋਣਾ। ਜਲ ਪਾਣੀ ਪ੍ਰਬੰਧ ਗੁਰੂ ਕੇ ਲੰਗਰਾਂ ਦੇ ਚੱਲ ਰਹੇ ਨੇ। ਗੁਰੂ ਕੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਲ ਪਾਣੀ ਛਕੋ, ਪ੍ਰਸ਼ਾਦ ਪਾਣੀ ਛਕੋ, ਆਨੰਦ ਪ੍ਰਸੰਨ ਹੋ। ਇੱਥੋਂ ਜਪਿਆ ਹੋਇਆ ਨਾਮ, ਕੀਤੀ ਹੋਈ ਸੇਵਾ ਸਫਲੀ ਹੁੰਦੀ ਹੈ। ਵਾਹਿਗੁਰੂ ਜੀ ਕਿਰਪਾ ਕਰਦੇ ਨੇ। ਗੁਰੂ ਅਰਜਨ ਦੇਵ ਜੀ ਉਹਨਾਂ ਦਾ ਸਥਾਨ ਹੈ ਜਿੱਥੋਂ ਸਰੋਵਰ ਸਾਹਿਬ ਨੂੰ ਜਲ ਜਾਂਦਾ, ਦਰਬਾਰ ਸਾਹਿਬ ਤਰਨਤਾਰਨ ਸਾਹਿਬ ਨੂੰ। ਇਸ ਸਥਾਨ ਤੇ ਆਉਣ ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਜੀ ਦਾ। ਮਹਾਰਾਜ ਖੁਸ਼ੀਆਂ ਦੇਣ, ਚੜ੍ਹਦੀਆਂ ਕਲਾ ਕਰਨ, ਸਤਿਗੁਰੂ ਜੀ ਦੇ ਮਿਹਰ ਭਰਿਆ ਹੱਥ ਹੋਵੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਲਾ ਨਾਮ ਜਪੋ, ਸੇਵਾ ਕਰੋ, ਮਹਾਰਾਜ ਭਲਾ ਕਰੂ, ਚੜ੍ਹਦੀ ਕਲਾ ਹੋਊਗੀ, ਤਰੱਕੀਆਂ ਦੋ ਬਾਬਾ ਨਾਨਕ ਜੀ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨੌ ਦੀਆਂ ਅਠਾਰਾਂ ਸਿੱਧੀਆਂ ਵਾਲੀ ਬਰਕਤ ਮਿਲੂਗੀ।
ਸਿੱਧ ਨਾਉ ਨਿਧ।
ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ। ਸਹੀ ਪਿਆਰੇ ਮੇਲਿਓ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ।
ਵਾਹਿਗੁਰੂ।
ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਜੀ।
ਵਾਹਿਗੁਰੂ ਜੀ ਕਾ
ਬੋਲੇ ਸੋ ਨਿਹਾਲ।
ਹੇ ਸੋ ਸਤਿ ਸ੍ਰੀ ਅਕਾਲ।
ਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ, ਬਾਬਾ ਜੀ ਨੇ ਵੇਖ ਲੈ ਕਿੰਨਾ ਸੋਹਣਾ ਬਚਨ ਦਿੱਤਾ ਆਪਾਂ ਨੂੰ, ਹਨਾ? ਹੁਣ ਤੂੰ ਇੰਨਾ ਨੇਕ ਨਿਕਲਣਾ ਤੇ ਇੰਨੀ ਪੜ੍ਹਾਈ ਕਰਨੀ ਆ। ਬਾਬਾ ਜੀ ਨੇ ਕਿਹਾ ਤੇਰਾ ਪੁੱਤ ਇੱਕ ਦਿਨ ਅਫਸਰ ਬਣੂਗਾ। ਮੈਨੂੰ ਯਕੀਨ ਆ ਵੀ ਬਾਬਾ ਜੀ ਨੇ ਜਿਹੜਾ ਬਚਨ ਦਿੱਤਾ ਜ਼ਰੂਰ ਪੂਰਾ ਕਰਨਗੇ।
ਹਾਂਜੀ।
ਭਾਵੇਂ ਆਪਾਂ ਨਾ ਤੇਰੇ ਚਾਚੇ ਨੇ ਧੋਖਾ ਕਰਤਾ, ਪਰ ਪਰਮੇਸ਼ਰ ਆਪਣੀ ਬਾਂਹ ਇੱਕ ਦਿਨ ਜ਼ਰੂਰ ਫੜੂ।
ਹਾਂਜੀ।
ਭਰੋਸਾ ਰੱਖੀ ਤੂੰ।
ਠੀਕ।
ਮੁੰਡਾ ਸਵੇਰ ਦਾ ਗਿਆ, ਆਇਆ ਨਹੀਂ। ਆ ਗਿਆ ਫੋਨ। ਸ਼ਬਦ। ਹੈਲੋ। ਹੈਲੋ।
ਹੈਲੋ।
ਹਾਂਜੀ, ਹਾਂ ਸ਼ਬਦ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤੂ, ਕੀ ਹਾਲ ਆ?
ਵਧੀਆ ਮੰਮੀ ਜੀ, ਤੁਸੀਂ ਦੱਸੋ?
ਹਾਂ ਠੀਕ, ਵਧੀਆ ਵਧੀਆ। ਹੋਰ?
ਗਏ ਨੀ ਬੁਟੀਕ ਤੇ?
ਨਹੀਂ ਪੁੱਤ, ਅੱਜ ਮੈਂ ਛੁੱਟੀ ਮਾਰੀ ਸੀ। ਤੂੰ ਲਕਾ ਨਾ, ਮੈਨੂੰ ਪਤਾ ਵਾ ਅੱਜ।
ਤੇ ਮੇਰੇ ਸਟਾਰ ਲੱਗ ਗਏ ਹੋਏ ਨੇ ਦੋ ਮੋਢਿਆਂ ਤੇ, ਤੇ ਮੈਂ ਆ ਰਿਹਾ।
ਆ ਜਾ, ਆ ਜਾ ਪੁੱਤ, ਆ ਜਾ, ਆ ਜਾ। ਤੇਰੀ ਮਾਂ ਨੂੰ ਪਤਾ ਸੀ, ਤੂੰ ਭਾਵੇਂ ਲੁਕਾ ਰੱਖਿਆ, ਮੈਨੂੰ ਪਤਾ ਸੀ। ਮੈਂ ਤੈਨੂੰ ਫੋਨ ਤੇ ਗੱਲ ਕਰਦੇ ਨੂੰ ਸੁਣ ਲਿਆ ਸੀ ਨਾ।
ਠੀਕ ਆ ਮੰਮੀ ਜੀ, ਕੋਈ ਨਾ ਮੈਂ ਆ ਰਿਹਾ।
ਹਾਂ, ਆ ਜਾ, ਆ ਜਾ ਮੇਰਾ ਪੁੱਤ। ਵੇਖਿਆ ਆਪਾਂ ਬਾਬਾ ਜੀ ਦੇ ਜਿੱਦਣ ਪਹਿਲੇ ਦਿਨ ਮੈਂ ਤੈਨੂੰ ਚੌਦਾਂ ਪੰਦਰਾਂ ਸਾਲਾਂ ਦੇ ਨੂੰ ਘਰੋਂ ਲੈ ਕੇ ਨਿਕਲੀ ਹਾਂ, ਆਪਾਂ ਕਿੱਥੇ ਗਏ ਹਾਂ ਪਤਾ ਨਾ? ਕਿਸ ਤਰ੍ਹਾਂ ਦਾ ਬਚਨ ਦਿੱਤਾ ਸੀ ਆਪਾਂ ਨੂੰ ਬਾਬਾ ਜੀ ਨੇ। ਸੁਣ ਲਈ ਅੱਜ ਆਪਣੀ, ਹਨਾ, ਆਪਣੀ ਗਰੀਬੀ ਨਿਕਲ ਗਈ ਨਾ।
ਹਾਂਜੀ।
ਹਾਂ, ਆ ਜਾ, ਆ ਜਾ ਮੇਰਾ ਪੁੱਤ, ਮੈਂ ਵੇਟ ਕਰਦੀ ਤੇਰੀ। ਮੈਂ ਛੁੱਟੀ ਮਾਰੀ ਇਸੇ ਕਰਕੇ ਨਹੀਂ ਅੱਜ ਮੈਂ ਬੁਟੀਕ ਤੇ ਗਈ।
ਓਕੇ ਮੰਮੀ।
ਹਾਂ, ਆ ਜਾ, ਛੇਤੀ ਆ ਜਾ, ਮੈਂ ਡੱਬਾ ਵੀ ਲਿਆ ਕੇ ਰੱਖਿਆ ਵਾ।
ਠੀਕ ਆ ਜੀ।
ਹਾਂ, ਆ ਜਾ ਮੇਰਾ ਪੁੱਤ।
ਓਕੇ।
ਵਾਹਿਗੁਰੂ, ਆ ਗਿਆ ਮੇਰਾ ਪੁੱਤ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਹਾਂਜੀ, ਤੁਸੀਂ ਦੱਸੋ?
ਕਿੱਡਾ ਸੋਹਣਾ, ਕਿੱਡਾ ਸੋਹਣਾ ਲੱਗਦਾ ਮੇਰਾ ਪੁੱਤ।
ਮੰਮੀ ਜੀ, ਤੁਸੀਂ ਮਿਹਨਤ ਕੀਤੀ ਸੀ ਨਾ, ਅੱਜ ਬਾਬੇ ਨੇ ਉਹ ਮਿਹਨਤ ਨੂੰ ਫਲ ਲਾਇਆ।
ਹਾਂ, ਫਲ ਲਾਇਆ। ਸਹੀ ਸਹੀ ਗੱਲ ਆ ਪੁੱਤ, ਬੜੇ ਧੱਕੇ ਖਾਦੇ ਆਪਾਂ ਮਾਂ ਪੁੱਤਾਂ ਨੇ, ਬੜੀ ਮਿਹਨਤ ਕੀਤੀ ਹਨਾ।
ਹਾਂਜੀ।
ਮਹਾਰਾਜ ਨੇ ਅੱਜ ਮੇਰੇ ਪੁੱਤ ਦੀ ਸੁਣ ਲਈ। ਸੁਣਦਾ ਪੁੱਤ, ਵਾਹਿਗੁਰੂ ਸੁਣਦਾ।
ਹਾਂਜੀ।
ਆਪਾਂ ਜਿੱਦਣ ਘਰੋਂ ਨਿਕਲੇ ਹਾਂ, ਗਏ ਵੀ ਤੇ ਪਹਿਲਾਂ ਗੁਰੂ ਦੇ ਦਰਬਾਰ 'ਚ ਹਨਾ, ਹਨਾ, ਸੁਣਨੀ ਹੀ ਉਹਨੇ।
ਗੁਰੂ
ਵਾਹਿਗੁਰੂ, ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜੇ।
ਸੁਣਨੀ।
ਕਿੱਡਾ ਸੋਹਣਾ ਲੱਗਦਾ ਮੇਰਾ ਪੁੱਤ। ਸ਼ੁਕਰ ਆ ਮਾਲਕਾ, ਸ਼ੁਕਰ ਆ ਤੇਰਾ। ਬਹਿ ਜਾ, ਬਹਿ ਜਾ। ਹੋ ਗਈ, ਮੈਂ ਮੂੰਹ ਮਿੱਠਾ ਕਰਾਉਣੀ, ਨਾਲ ਮੈਂ ਪਾਣੀ ਲਿਆਉਣੀ ਆ। ਬਹਿ ਜਾ, ਬਹਿ ਜਾ ਮੇਰਾ ਪੁੱਤ। ਲੈ ਮੇਰਾ ਪੁੱਤ ਪਾਣੀ ਪੀ। ਮੇਰੀਆਂ ਅੱਖਾਂ ਪੱਕ ਗਈਆਂ ਸਵੇਰ ਦੀਆਂ ਵੇਖ ਵੇਖ ਕੇ। ਅੱਜ ਤੇਰੇ ਪਾਪਾ ਹੁੰਦੇ ਤੇ ਕਿੱਡਾ ਸੋਹਣਾ ਲੱਗਣਾ ਸੀ, ਕਿੰਨੀ ਖੁਸ਼ੀ ਹੋਣੀ ਸੀ ਉਹਨਾਂ ਨੂੰ। ਮੈਂ ਡੱਬਾ ਮੰਗਾ ਕੇ ਰੱਖਿਆ ਸੀ, ਮੈਂ ਕਿਹਾ ਮੇਰੇ ਪੁੱਤ ਨੇ ਆਉਣਾ, ਆਉਂਦਿਆਂ ਹੀ ਮੂੰਹ ਮਿੱਠਾ ਕਰਾਉਣਾ। ਲੈ ਪੁੱਤ। ਲੈ, ਤੂੰ ਮਸਾਂ ਹੀ ਬਾਬੇ ਦੀਪ ਸਿੰਘ ਨੇ ਦਿਲ ਲਿਆਂਦਾ ਆਪਣੇ ਤੇ। ਹੂੰ, ਸ਼ੁਕਰ ਹੈ ਪੁੱਤ, ਸ਼ੁਕਰ ਹੈ।
ਕੋਈ ਨਾ।
ਨਜ਼ਰ ਨਾ ਲੱਗ ਜੇ ਮੇਰੇ ਪੁੱਤ ਨੂੰ ਕਿਸੇ ਦੀ। ਫੜ ਪੁੱਤ, ਪੀਏ ਚਾਹ ਆਪਾਂ। ਤੇ ਚੱਲਦੇ ਡਿਊਟੀ ਡਾਟੀ ਦਾ ਕਿਸ ਤਰ੍ਹਾਂ ਫਿਰ?
ਡਿਊਟੀ ਹਜੇ ਤੇ ਚੰਡੀਗੜ੍ਹ ਹੀ ਜਾਇਆ ਕਰਨਾ ਵਾ।
ਅੱਛਾ।
ਕੱਲ੍ਹ ਐਤਵਾਰ ਮੈਂ ਘਰ ਹੀ ਆ।
ਹਾਂ, ਸੋਮਵਾਰ ਤੋਂ ਜਾਏਗਾ?
ਸੋਮਵਾਰ। ਹਾਂਜੀ।
ਠੀਕ ਹੈ। ਫਿਰ ਤੇਰੀ ਮੰਮੀ ਇਕੱਲੀ ਰਿਹਾ ਕਰੂਗੀ। ਚੱਲ ਆਪਣੀ ਫਿਰ ਬੁਟੀਕ ਵਾ, ਮੈਂ ਇੱਥੇ ਵੀ ਕੰਮ ਕਰਨਾ ਹਨਾ।
ਹਾਂਜੀ।
ਹਾਂ, ਚੱਲ ਠੀਕ ਆ। ਪੀ ਲਾ ਚਾਹ, ਠੰਡੀ ਹੋ ਜਾਣੀ।
ਪੀ ਲਓ ਤੁਸੀਂ।
ਮੰਮੀ ਜੀ, ਹੁਣ ਮੈਨੂੰ ਦੱਸੋ ਸਾਰੀ ਗੱਲ ਜੋ ਵੀ ਹੈ, ਜਿਹੜਾ ਤੁਸੀਂ ਮੇਰੇ ਤੋਂ ਲੁਕੋ ਰੱਖਿਆ।
ਕੀ ਪੁੱਤ? ਕਾਹਦਾ ਲੁਕੋ ਰੱਖਿਆ ਪੁੱਤ ਮੈਂ ਤੇਰੇ ਕੋਲ?
ਮੈਂ ਹੁਣ ਬਦਲਾ ਲੈ ਸਕਦਾ।
ਵੇਖ ਪੁੱਤ, ਸ਼ਬਦ ਬਦਲਿਆਂ 'ਚ ਨਹੀਂ ਆਪਾਂ ਪੈਣਾ। ਆਪਣੀ ਰੱਬ ਨੇ ਸੁਣ ਲਈ ਹੈ ਨਾ। ਜੇ ਆਪਾਂ ਨੂੰ ਘਰੋਂ ਕੱਢਿਆ ਸੀ ਸਾਰਾ ਕੁਝ ਸਾਂਭ ਕੇ, ਤੇ ਮਹਾਰਾਜ ਨੇ ਆਪਣੀ ਸੁਣ ਲਈ। ਆਪਾਂ ਸੋਹਣੀ ਰੋਟੀ ਖਾਣੇ ਸੌਖੇ ਆ ਨਾ। ਤੇ ਮੈਂ ਗਿਆ- ਪੁੱਛਦੀ ਰਹੀ ਨਹੀਂ, ਮੈਨੂੰ ਪਤਾ ਲੱਗਦਾ ਰਹਿੰਦਾ, ਉਹ ਮਿਲਦੀ ਹੁੰਦੀ ਮੈਨੂੰ ਸਰਪੰਚਣੀ, ਉਹ ਬੁਟੀਕ ਤੇ ਮੇਰੇ ਕੋਲ ਹੀ ਆਉਂਦੀ ਆ। ਉਹਨਾਂ ਦਾ ਕੋਈ ਹਾਲ ਨਹੀਂ ਹੁਣ, ਮੰਜੇ ਤੇ ਪਿਆ ਦੋਵੇਂ ਜੀ, ਕੁੜੀਆਂ ਦੋਵੇਂ ਜੇ ਵਿਆਹੀਆਂ, ਨਿੱਕੀ ਵੀ ਵਿਆਹਤੀ ਆ ਖਰੇ, ਤੇ ਇੰਨਾ ਉਹ ਵੀ ਇੱਕ ਮੁੰਡਾ ਤੇ ਸਮੈਕ ਪੀਂਦਾ ਜਵਾਈ, ਤੇ ਇੱਕ ਕੁੜੀ ਉਹੀ ਬਹੁਤ ਜ਼ਿਆਦਾ ਦੇ ਉਹਨੂੰ ਤੰਗ ਕਰਦੇ। ਬਦਲਾ ਤੇ ਉਹਨਾਂ ਕੋਲ ਵਾਹਿਗੁਰੂ ਨੇ ਆਪੇ ਲੈ ਲਿਆ, ਤੇ ਆਪਾਂ ਬਦਲਾ ਕੀ ਲੈਣਾ ਪੁੱਤ? ਠੀਕ ਆ, ਇਸ ਕੰਮ 'ਚ ਨਹੀਂ ਪੈਣਾ। ਅੱਗੇ ਤੇਰੀ ਮਾਂ ਦੀ ਜ਼ਿੰਦਗੀ ਇਦਾਂ ਖਰਾਬ ਹੋ ਗਈ, ਜੇ ਬਦਲੇ ਵੱਲ ਜਾਵਾਂਗੇ ਤੇ ਤੇਰੀ ਹੋਊਗੀ ਪੁੱਤ, ਹਨਾ? ਤੇ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਆਪਾਂ ਖੁਸ਼ ਆ, ਆਪਾਂ ਨੂੰ ਬਾਬਾ ਜੀ ਨੇ ਆਸਰਾ ਦੇ ਦਿੱਤਾ ਸੀਗਾ, ਮਹਾਰਾਜ ਦੀ ਸ਼ਰਨ 'ਚ ਗਏ ਹਾਂ ਤੇ ਆਪਣੀ ਉਹਨਾਂ ਮਹਾਂਪੁਰਸ਼ਾਂ ਨੇ ਬਾਂਹ ਫੜੀ, ਮੈਨੂੰ ਬੁਟੀਕ ਖੋਲਤੀ, ਆਪਾਂ ਕੰਮ ਮੇਰਾ ਚੱਲ ਗਿਆ। ਮੈਂ ਬਾਬਾ ਜੀ ਦੇ ਵੀ ਪੈਸੇ ਮੋੜ ਦਿੱਤੇ ਜੇ ਉਹਨਾਂ ਨੇ ਉਦੋਂ ਮੈਨੂੰ ਬੁਟੀਕ ਖੋਲ ਕੇ ਦਿੱਤੀ ਸੀ, ਤੇ ਆਪਾਂ ਉਧਰੋਂ ਵੀ ਫਾਰਗ ਹੋ ਕੇ ਅੱਜ ਵੀ ਜੇ ਆਪਾਂ ਨੂੰ ਲੋੜ ਪਵੇ ਤੇ ਆਪਾਂ ਬਾਬਾ ਜੀ ਕੋਲ ਜਾਈਏ ਤੇ ਆਪਣੀ ਮਦਦ ਉਹ ਕਰ ਸਕਦੇ ਆ, ਪਰ ਆਪਾਂ ਨੂੰ ਹੁਣ ਲੋੜ ਹੀ ਨਹੀਂ। ਹੁਣ ਜਿੱਦਣ ਤੈਨੂੰ ਪਹਿਲੀ ਤਨਖਾਹ ਮਿਲੂਗੀ ਨਾ, ਆਪਾਂ ਉਦਣ ਉਦਣ ਵਰਦੀ ਪਾ ਕੇ ਪਹਿਲੀ ਤਨਖਾਹ ਆਪਾਂ ਬਾਬਾ ਜੀ ਦੇ ਅਹ, ਮਤਲਬ ਚੜਾ ਕੇ ਆਉਣੀ, ਮੱਥਾ ਟੇਕ ਕੇ ਆਉਣਾ ਉੱਥੇ।
ਠੀਕ।
ਠੀਕ ਆ? ਜਿੱਦਣ ਤੈਨੂੰ ਪਹਿਲੀ ਤਨਖਾਹ ਮਿਲੂਗੀ। ਤੇ ਆਪਾਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ, ਇਹ ਗੱਲਾਂ ਤੂੰ ਭੁੱਲ ਜਾ ਪੁੱਤ। ਬਾਕੀ ਉਹ ਜਿੱਥੇ ਵੀ ਹੋਣਗੇ, ਉਹ ਵੇਂਹਦੇ ਹੋਣਗੇ, ਬਹੁਤ ਖੁਸ਼ ਹੋਣਗੇ।
ਠੀਕ।
ਆਪਾਂ ਸੌਖੇ ਆ ਨਾ, ਮੈਂ ਸੌਖੀ, ਮੈਂ ਤੇਰੇ ਸਿਰ ਤੇ ਰਾਜ ਕਰਨਾ। ਮੇਰਾ ਪੁੱਤ ਹੁਣ ਜਵਾਨ ਹੋ ਗਿਆ, ਭਰਤੀ ਹੋ ਗਿਆ, ਸਿੱਧਾ ਥਾਣੇਦਾਰ ਬਣ ਗਿਆ, ਪੜ੍ਹਿਆ ਤੇ ਬਣ ਗਿਆ ਨਾ, ਮਿਹਨਤ ਕਰਾਈ। ਮੈਂ ਤੈਨੂੰ ਤੇ ਨਹੀਂ ਭੁੱਖਾ ਰੱਖਿਆ ਪੁੱਤ, ਕਿੰਨੀ ਮਿਹਨਤ ਕਰਕੇ ਮੈਂ ਤੈਨੂੰ ਕਿੱਥੋਂ ਤੱਕ ਪਹੁੰਚਾਇਆ। ਪੰਦਰਾਂ ਸਾਲਾਂ ਦਾ ਹਾਂ ਤੂੰ ਜਿੱਦਣ ਆਪਾਂ ਘਰੋਂ ਨਿਕਲ ਕੇ ਆਏ ਹਾਂ, ਹੈਂ, ਤੇ ਅੱਜ ਤੂੰ ਬਾਈਆਂ ਸਾਲਾਂ ਦਾ ਮੇਰਾ ਪੁੱਤ ਹੋ ਗਿਆ, ਹਨਾ? ਸੱਤ ਅੱਠ ਸਾਲ ਆਪਾਂ ਬਾਹਰ ਧੱਕੇ ਖਾ ਲਏ, ਆਪਾਂ ਇੰਨੇ ਚਿਰ ਚ ਆਪਾਂ ਕਾਮਯਾਬ ਹੋ ਗਏ, ਤੇ ਆਪਾਂ ਪੁੱਠਿਆਂ ਕੰਮਾਂ ਚੋਂ ਕੀ ਲੈਣਾ? ਉਹ ਵਾ- ਉਹ ਉੱਪਰਲਾ ਸਭ ਕੁਝ ਵੇਂਦਾ, ਝੂਠ ਸੱਚ ਦਾ ਨਿਬੇੜਾ ਇੱਥੇ ਹੀ ਆ। ਪਰ ਪਾਪਾ ਤੇਰੇ ਨੇ ਮਿਹਨਤ ਬਹੁਤ ਕੀਤੀ ਸੀ, ਚਲੋ ਕੋਈ ਨਹੀਂ, ਦੱਬ ਗਏ ਤੇ ਉਹ ਕਿਹੜਾ ਸੁੱਖ ਪਾਉਂਦੇ, ਤੇ ਆਪਾਂ ਨੂੰ ਮਹਾਰਾਜ ਨੇ ਸਭ ਕੁਝ ਦੇ ਦਿੱਤਾ। ਤੂੰ ਹੁਣ ਤਨਖਾਹ ਮਿਲਣੀ ਆ।
ਕੋਈ ਨਾ, ਜਿੱਦਾਂ ਤੁਸੀਂ ਕਹੋਗੇ ਆਪਾਂ ਉੱਦਾਂ ਹੀ ਕਰਾਂਗੇ।
ਹਾਂ, ਤੂੰ ਉਸ ਤਰ੍ਹਾਂ ਹੀ ਕਰਨੀ ਪੁੱਤ। ਜੇ ਤੂੰ ਮੇਰੇ ਇੰਨਾ ਚਿਰ ਮੇਰੇ ਮਗਰ ਲੱਗ ਕੇ ਜੇ ਪੜ੍ਹਦਾ ਰਿਹਾ, ਨਹੀਂ ਮੰਡੀਰਾਂ 'ਚ ਫਿਰਿਆ, ਤੇ ਅੱਜ ਫੀਤੀਆਂ ਸਟਾਰ ਵੀ ਤੇ ਤੇਰੇ ਮੋਢੇ ਤੇ ਲੱਗੇ ਪੁੱਤ।
ਹਾਂਜੀ।
ਜੇ ਤੂੰ ਮੁੰਡਿਆਂ ਨਾਲ ਫਿਰਦੋਂ, ਤੂੰ ਉਹਨਾਂ ਨਾਲ ਮੰਮੀ ਤੂੰ ਮੈਨੂੰ ਬਾਹਰ ਨਹੀਂ ਜਾਣ ਦਿੰਦੀ। ਜੇ ਤੂੰ ਬਾਹਰ ਮੁੰਡਿਆਂ ਨਾਲ ਜਾਣੋ ਤੇ ਆਹ ਸਟਾਰ ਨਹੀਂ ਲੱਗਣੇ ਤੈਨੂੰ, ਠੀਕ ਆ?
ਹਾਂਜੀ।
ਹਾਂ, ਇੱਕ ਮਹਾਰਾਜ ਦਾ, ਬਾਬੇ ਦੀਪ ਸਿੰਘ ਦਾ ਲੱਖ ਲੱਖ ਸ਼ੁਕਰਾਨਾ ਕਰਦੇ, ਮਹਾਰਾਜ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਤਾ। ਪੁੱਤ, ਹੱਕ ਸੱਚ ਦੇ ਨਿਬੇੜੇ ਇੱਥੇ ਹੀ ਆ, ਇਹਨਾਂ ਬਦਲਿਆਂ ਬੁਦਲਿਆਂ ਦੇ ਚੱਕਰਾਂ 'ਚ ਨਹੀਂ ਪੈਣਾ, ਠੀਕ ਆ?
ਠੀਕ।
ਹਾਂ, ਤੂੰ ਡਿਊਟੀ ਕਰ ਸੋਹਣੀ, ਮਾਂ ਤੇਰੀ ਦੀ ਬੁਟੀਕ ਚੱਲਦੀ, ਆਪਾਂ ਇੱਛਾ ਕਰਦੇ, ਆਪਾਂ ਪੁੱਠੇ ਕੰਮਾਂ 'ਚੋਂ ਕੀ ਲੈਣਾ, ਰੱਬ ਸਾਰਾ ਕੁਝ ਵੇਂਦਾ। ਪੀ ਚਾਹ, ਠੰਡੀ ਹੋ ਜਾਣੀ।